ਹਾਂਜੀ ਦੋਸਤੋ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ ਮੁਲਾਜ਼ਮਾਂ ਦੀ ਪੈਨਸ਼ਨਰਜ਼ ਦੇ ਲਈ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਨ ਹੁਣ ਜੁਆਇੰਟ ਐਕਸ਼ਨ ਕਮੇਟੀ ਪੰਜਾਬ ਸਿਵਲ ਸੈਕਟਰੀਏਟ ਦੇ ਵੱਲੋਂ ਮਿਤੀ 22 5 2025 ਦਿਨ ਐਤਵਾਰ ਨੂੰ ਬਾਅਦ ਦੁਪਹਿਰ ਹੰਗਾਮੀ ਮੀਟਿੰਗ ਕਰਕੇ 17 7 2020 ਤੋਂ ਬਾਅਦ ਪਰਤੀ ਮੁਲਾਜ਼ਮਾਂ ਦੇ ਮੁੱਦੇ ਅਤੇ ਮੁਲਾਜ਼ਮਾਂ ਦੀਆਂ ਹੋਰ ਅਹਿਮ ਮੰਗਾਂ ਬਾਰੇ ਡਿਸਕਸ ਕੀਤਾ ਗਿਆ ਹੈ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੀਆਂ ਪੈਂਡਿੰਗ ਮੰਗਾਂ ਦੇ ਬਾਰੇ ਸਰਕਾਰ ਨੂੰ ਮੰਗ ਪੱਤਰ ਜਿਹੜੇ ਪੇਸ਼ ਕਰਨ ਤੇ ਇਹਨਾਂ ਮੰਗਾਂ ਦੇ ਬਾਰੇ ਜੁਆਇੰਟ ਐਕਸ਼ਨ ਕਮੇਟੀ ਨੂੰ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਨਾਲ ਇੱਕ ਮੀਟਿੰਗ ਕਰਵਾਉਣ ਦੇ ਲਈ ਲਿਖਣ ਦੇ ਬਾਰੇ ਵੀ ਫੈਸਲਾ ਲੈ ਲਿਆ ਗਿਆ ਹੈ ਮੀਟਿੰਗ ਨਾ ਮਿਲਣ ਦੇ ਸੂਰਤ ਦੇ ਵਿੱਚ ਭਵਿੱਖ ਦੇ ਵਿੱਚ ਕੀਤੇ ਜਾਣ ਵਾਲੇ ਐਕਸ਼ਨਾਂ ਦੇ ਬਾਰੇ ਵੀ ਵਿਚਾਰ ਚਰਚਾ ਹੋਈ ਹੈ ਜੁਆਇੰਟ ਐਕਸ਼ਨ ਕਮੇਟੀ ਦੀ ਅਗਲੀ ਮੀਟਿੰਗ ਨੈਕਸਟ ਹਫਤੇ ਦੇ ਮੋੜ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ ਹੈ ਪੰਜਾਬ ਸਰਕਾਰ ਨੇ ਇੱਕ ਨਵਾਂ ਪੱਤਰ ਜਾਰੀ ਕਰ ਦਿੱਤਾ ਹੈ ਲਾਸਟ ਮੰਥ ਦਾ ਡੀਏ ਜੋ ਹੈ 4% ਦੇ ਵਿੱਚ ਵਾਧਾ ਹੋ ਸਕਦਾ ਹੈ ਜੇਕਰ ਚੈਨਲ ਦੇ ਉੱਪਰ ਨਵੇਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੀਏ ਸੋ ਦੋਸਤੋ ਅੱਜ ਦੀ ਨਵੀਂ ਅਪਡੇਟ ਹੈ ਮਲਾਜ਼ਮਾਂ ਦੀਆਂ ਕਾਫੀ ਸਾਰੀਆਂ ਪੈਂਡਿੰਗ ਜਿਹੜੀਆਂ ਮੰਗਾ ਹਨ ਜਿਵੇਂ ਕਿ 13% ਡੀਏ ਨੂੰ ਬਹਾਲ ਕਰਨਾ, ਓਪੀਐਸ ਨੂੰ ਬਹਾਲ ਕਰਨਾ, 5.5 ਸਾਲਾਂ ਦਾ ਬਕਾਇਆ ਕਿਸ਼ਤਾਂ ਦੇ ਵਿੱਚ ਦੇਣਾ ਇਸ ਨੂੰ ਇੱਕੋ ਕਿਸ਼ਤ ਦੇ ਵਿੱਚ ਦੇਣ ਦੇ ਲਈ ਮੰਗ ਕਰਦੇ ਆ ਰਹੇ ਹਨ। ਸਾਹਮਣੇ ਆਈ ਹੈ ਨਵਾਂ ਜਿਹੜਾ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮਲਾਜ਼ਮਾਂ ਦੇ ਲਈ ਇੱਕ ਵੱਡੀ ਜਾਣਕਾਰੀ ਦਵਾਂਗੀ। ਮਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਨੇ। ਇੱਥੇ ਜਿਹੜੀਆਂ ਲੜਕ ਰਹੀਆਂ ਮੰਗਾਂ ਨੂੰ ਲੈ ਕੇ ਵੀ ਪੰਜਾਬ ਦੇ ਮਲਾਜ਼ਮਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸਬੰਧੀ ਹੁਣ ਪੰਜਾਬ ਸਰਕਾਰ ਨੇ ਮਲਾਜ਼ਮਾਂ ਦੀਆਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਤੇ ਉੱਥੇ ਹੀ ਲੁਧਿਆਣਾ ਦੀਆਂ ਵੋਟਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਇੱਕ ਵਾਰ ਫਿਰ ਮੁਲਾਜ਼ਮਾਂ ਨੂੰ ਨਿਭਾਉਣ ਦਾ ਯਤਨ ਕਰ ਰਹੀ ਹੈ ਜਿਸ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਹੀ ਇੱਕ ਮੀਟਿੰਗ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ ਜਿਸ ਦੇ ਵਿੱਚ ਮੁਲਾਜ਼ਮਾਂ ਦੇ ਡੀਏ ਜਾਰੀ ਕਰਨ ਨੂੰ ਲੈ ਕੇ ਅਪਡੇਟ ਸਾਹਮਣੇ ਆ ਰਹੀ ਹੈ ਕਿ 4% ਜਿਹੜਾ ਕਿ ਇਹ ਜਾਰੀ ਹੋ ਸਕਦਾ ਹੈ ਡੀਏ ਉੱਥੇ ਹੀ ਪੰਜਾਬ ਦੇ ਮਲਾਸਮਾਂ ਦੇ ਨਾਲ ਇੱਕ ਹੋਰ ਮੀਟਿੰਗ ਹੈ ਜਿਹੜੀ ਉਹ ਵੀ ਕਰਨ ਦਾ ਵਾਅਦਾ ਕਰ ਦਿੱਤਾ ਗਿਆ ਹੈ ਅਤੇ ਇਹ ਮੀਟਿੰਗ ਅਸਲ ਦੇ ਵਿੱਚ ਸੱਦ ਲਈ ਗਈ ਹੈ ਤਰੀਕ ਵੀ ਤੁਹਾਨੂੰ ਦੱਸਾਂਗੇ ਪੰਜਾਬ ਦੇ ਮਲਾਸਮਾਂ ਦੀ ਵੱਡੀ ਮੰਗ ਹੈ ਕਿ ਉਹਨਾਂ ਦੇ ਡੀਏ ਦੇ ਵਿੱਚ 4% ਵਾਅਦਾ ਜਿਹੜਾ ਉਹ ਕੀਤਾ ਜਾਵੇ ਪਰ ਉੱਥੇ ਹੀ ਪੰਜਾਬ ਸਰਕਾਰ ਆਪਣੀਆਂ ਮੰਗਾਂ ਦੇ ਉੱਪਰ ਜਿਹੜੀ ਹੈ ਵਿਚਾਰ ਕਰੀ ਹੈ ਪੰਜਾਬ ਦੇ ਮਲਾਜ਼ਮਾਂ ਨੂੰ ਹੁਣ ਇੱਥੇ ਇਹ ਨਾਲ ਜਿਹੜਾ ਕਿ ਵੱਡਾ ਲਾਭ ਹੈ ਜਿਹੜਾ ਉਹ ਹੋ ਸਕਦਾ ਹੈ ਦਿੱਤਾ ਜਾਵੇਗਾ ਪੰਜਾਬ ਦੇ ਮਲਾਜ਼ਮਾਂ ਦੇ ਜੋ ਵੱਡੀਆਂ ਮੰਗਾਂ ਇਹਦੇ ਵਿੱਚ 2.95 ਫੈਕਟਰ ਹੋ ਕਿਸ਼ਤ ਜਿਹੜੀ ਇਸ ਦੇ ਨਾਲ ਹੀ ਇਹ ਜਿਹੜੇ ਕੱਚੇ ਮਲਾਸਮਨ ਪੱਕਾ ਕਰਨਾ ਇਹਨਾਂ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਫੈਸਲੇ ਕੀ ਆ ਵਿੱਚ ਜਾ ਸਕਦੇ ਆ ਨਵੀਆਂ ਭਰਤੀਆਂ ਨੂੰ ਲੈ ਕੇ ਵੀ ਰਿਟਾਇਰਮੈਂਟ ਦੀ ਉਮਰ ਦੇ ਵਿੱਚ ਵੀ ਵਾਅਦੇ ਨੂੰ ਲੈ ਕੇ ਵੀ ਇੱਥੇ ਜਿਹੜੀ ਹੈ ਗੱਲਬਾਤ ਹੋ ਜਿਹੜੀ ਹੋ ਸਕਦੀ ਹੈ ਅਸਲ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 26 ਮਈ ਨੂੰ ਪੰਜਾਬ ਦੇ ਮਲਾਸਮਨ ਦੇ ਨਾਲ ਜੋ ਪੰਜਾਬ ਸਰਕਾਰੀ ਕਮੇਟੀ ਮੀਟਿੰਗ ਕਰਨ ਜਾ ਰਹੀ ਹੈ ਅਤੇ ਇਸ ਮੀਟਿੰਗ ਦੇ ਵਿੱਚ OPS ਬਹਾਲੀ 2.0 ਫੈਕਟਰ ਕੱਚੇ ਮਲਾਸਮਨ ਪੱਕਾ ਕਰਨਾ ਰਿਟਾਇਰਮੈਂਟ ਉਮਰ ਦੇ ਵਿੱਚ ਵਾਅਦਾ ਨਾ ਫਿਟਮੈਂਟ ਫੈਕਟਰ ਦੇ ਵਿੱਚ ਸੁਧਾਰ ਕਰਨਾ ਤੇ ਹੋਰ ਕਈ ਤਰ੍ਹਾਂ ਦੇ ਜਿਹੜੀਆਂ ਅਨੇਕਾਂ ਹੀ ਪੰਜਾਬ ਦੇ ਮਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਇੱਥੇ ਗੱਲਬਾਤ ਹੋ ਕੀਤੀ ਜਾਵੇਗੀ ਸੋ ਦੋਸਤੋ ਪੰਜਾਬ ਦੇ ਮਲਾਜ਼ਮਾਂ ਦੇ ਲਈ ਇੱਕ ਵਾਰ ਫਿਰ ਤੋਂ ਆਸ ਜਗ ਗਈ ਹੈ ਕਿ 4% ਡੀਏ ਦੇ ਉੱਪਰ ਜਿਹੜੀ ਹੈ ਮੋਹਰ ਲੱਗ ਸਕਦੀ ਹੈ ਉੱਥੇ ਤੁਹਾਨੂੰ ਦੱਸ ਦਈਏ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਕੈਬਨਿਟ ਮੀਟਿੰਗ ਵੀ ਬੁਲਾਈ ਜਾ ਸਕਦੀ ਹੈ ਜਿਸ ਦੇ ਵਿੱਚ ਮਲਾਜ਼ਮਾਂ ਦੀਆਂ ਮੰਗਾਂ ਦੇ ਉੱਪਰ ਪੱਕੀ ਮੋਹਰ ਲਗਾਈ ਜਾ ਸਕਦੀ ਹੈ ਸੋ ਦੋਸਤੋ ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮਲਾਜ਼ਮਾਂ ਤੇ ਪੈਨਸ਼ਨਰਾਂ ਸੰਬੰਧੀ ਮਿਲਦੇ ਆ ਕਿਸੇ ਨਵੀਂ ਅਪ ਧੰਨਵਾਦ ਜੀ